ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਨੇਰ, ਇਹ ਪਿੰਡ ਜੀਰਾ ਤਹਿਸੀਲ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਜੀਰੇ ਤੋਂ ਬਿਲਕੁਲ ਇਹ ਨਾਲ ਦਾ ਹੀ ਪਿੰਡ ਆ ਦੋਸਤੋ, ਮਸਾਂ 2.5-3 ਕਿਲੋਮੀਟਰ ਸਾਈਡ ਤੇ ਹਟਵਾਂ ਹੈ। ਅੱਜ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਅੱਜ ਤੋਂ 3 ਕੁ ਸਾਲ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ ਇਹਨਾਂ ਕੋਲ। ਉਦੋਂ ਮਸ਼ੀਨਾਂ ਕਾਫੀ ਸੀ ਬਾਈ ਹੋਰਾਂ ਕੋਲ, ਖਾਸ ਕਰਕੇ ਮੱਕੀ ਸਾਈਲੇਜ ਨੂੰ ਪੈਕ ਕਰਨ ਦੇ ਨਾਲ ਸੰਬੰਧਿਤ ਮਸ਼ੀਨਰੀ ਸੀ। ਇਹ ਦੋ ਭਰਾਵਾਂ ਦਾ ਇੱਕ ਜੁਆਇੰਟ ਪਰਿਵਾਰ ਤੇ ਉਦੋਂ ਦੋਨਾਂ ਬਾਈ ਜੀ ਹੋਰਾਂ ਨੇ ਇਹਨਾਂ ਨੇ ਜਿਹੜਾ ਉਹ ਬਾਹਰ ਸ਼ਿਫਟ ਹੋਣਾ ਸੀਗਾ, ਜਾਣਾ ਸੀ, ਤੇ ਉਦੋਂ ਵੀ ਸਾਰੇ ਪਸ਼ੂ ਤੇ ਨਾਲ ਮਸ਼ੀਨਰੀ ਵਿਕਾਊ ਕੀਤੀ ਸੀ। ਅੱਜ ਫੇਰ ਘਰ 'ਚ ਜਿੰਨੇ ਪਸ਼ੂ ਤੁਸੀਂ ਦੇਖੋਗੇ, ਇਹਨਾਂ ਦੇ ਵਿੱਚ ਖਾਸ ਕਰਕੇ ਇੱਕ ਬੜੀ ਸੋਹਣੀ ਝੋਟੀ ਜਿਹੜੀ ਹਜੇ ਤਿਆਰ ਹੋ ਰਹੀ ਹੈ, ਦਿਨ ਤਾਂ ਹਜੇ ਲਊਗੀ ਪਰ ਸੰਭਾਲੀ ਬੜੀ ਚੰਗੀ ਹੈ ਬਾਈ ਜੀ ਹੋਰਾਂ ਨੇ। ਇਹ ਤੋਂ ਇਲਾਵਾ ਇੱਕ ਗਾਂ ਇਹਦਾ ਕੁਛ ਟਾਈਮ ਰਹਿੰਦਾ, ਕ੍ਰਾਸ ਬਰੀਡ ਗਾਂ ਹੈ, ਗਰਮੀ ਦੀ ਰੁੱਤ ਵਾਸਤੇ ਇਹ ਚੰਗੀ ਗਾਂ ਹੈ ਕਿਉਂਕਿ ਗਰਮੀ ਇਦਾਂ ਦੀਆਂ ਗਾਵਾਂ ਘੱਟ ਮਨਾਉਂਦੀਆਂ। ਦੋ ਗਾਵਾਂ ਇਸੇ ਤਰ੍ਹਾਂ ਦੀ ਬਰੀਡ ਦੇ ਵਿੱਚ ਇਹ ਸੂਈਆਂ ਸਵਾਈਆਂ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਇੱਕ ਮੈਂ ਇਸੇ ਵੀਡੀਓ 'ਚ ਪਲਾਂਟਰ ਦਿਖਾਉਣਾ ਮੱਕੀ ਬੀਜਣ ਵਾਲਾ, ਉਹ ਵੀ ਬਾਈ ਜੀ ਹੋਰਾਂ ਕੋਲ ਹੈਗਾ, ਉਹ ਵੀ ਵੇਚ ਦੇਣਾ ਇਹਨਾਂ ਨੇ। ਸੋ ਮੈਂ ਇਹ ਸਾਰੀ ਡਿਟੇਲ ਲੈਣ ਦੀ ਕੋਸ਼ਿਸ਼ ਕਰੂੰਗਾ। ਤੁਸੀਂ ਜਿਹੜਾ ਪਸ਼ੂ ਖਰੀਦਣਾ ਹੋਊਗਾ ਜਾਂ ਉਹ ਮਸ਼ੀਨ ਖਰੀਦਣੀ ਹੋਊ ਤੇ ਆ ਕੇ ਦੇਖਿਓ, ਤਸੱਲੀ ਕਰਕੇ ਖਰੀਦ ਸਕਦੇ ਹੋ। ਨੰਬਰ ਸਕਰੀਨ ਉੱਤੇ ਬਾਈ ਜੀ ਹੋਰਾਂ ਦਾ ਚੱਲਦਾ ਰਹੂਗਾ। ਆਓ ਥੋੜੀ ਜਾਣਕਾਰੀ ਲਈਏ, ਕੁਛ ਪਸ਼ੂ ਤੋਰ ਦਿਆਂਗੇ, ਬਾਕੀ ਕੁਛ ਖੜੇ ਤੁਹਾਨੂੰ ਦਿਖਾ ਦੇਣੇ ਆ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਜੀ।
ਸਰਦਾਰ ਗੁਰਧਿਆਨ ਸਿੰਘ ਮਾਨ।
ਠੀਕ ਹੈ ਗੁਰਧਿਆਨ ਬਾਈ ਜੀ, ਆਪਾਂ ਅੱਜ ਤੋਂ 3 ਕੁ ਸਾਲ ਮੈਨੂੰ ਲੱਗਦਾ ਪਹਿਲਾਂ ਵੀਡੀਓ ਪਾਈ ਸੀ ਜੋ ਸਾਰਾ ਕੁਝ ਵਿਕਾਊ ਕੀਤਾ ਸੀ।
ਨਹੀਂ ਜੀ, ਉਹ ਸਾਲ ਡੇਢ ਕੁ ਸਾਲ ਦੀ ਹੈ।
1.5 ਸਾਲ ਪਹਿਲਾਂ ਹੀ ਗੱਲ ਹੈ।
ਹਾਂਜੀ ਹਾਂਜੀ,
ਠੀਕ ਹੈ। ਅੱਛਾ, ਉਦੋਂ ਸਾਰੇ ਪਸ਼ੂ ਆਪਾਂ ਤੇ ਨਾਲ ਮਸ਼ੀਨਰੀ ਵੇਚੀ ਸੀਗੀ, ਇਹ ਫਿਰ ਦੁਬਾਰਾ ਫੇਰ ਰੱਖ ਲਈ ਸੀ ਇਹ ਪਸ਼ੂ ਫੇਰ ਰੱਖ ਲਏ?
ਵੇਚੀ। ਹਾਂਜੀ। ਹਾਂ, ਨਹੀਂ ਜੀ, ਕੁਝ ਪਸ਼ੂ ਰਹਿ ਗਏ ਸੀਗੇ ਤੇ ਫਿਰ ਪਿਤਾ ਜੀ ਦੀ ਡੈਥ ਹੋਣ ਦੇ ਕਾਰਨ ਤੇ ਮੈਂ ਰੱਖ ਲਏ ਸੀਗੇ ਜੀ, ਤੇ ਕਿਉਂਕਿ ਫਿਰ ਮੈਨੂੰ ਜਾਣਾ ਰੁਕ ਗਿਆ।
ਹੂੰ। ਅੱਛਾ, ਉਦੋਂ ਦੋਨੇ ਭਰਾਵਾਂ ਨੇ ਤੁਸੀਂ ਜਾਣਾ ਸੀ ਮੇਰੇ ਖਿਆਲ 'ਚ।
ਹਾਂ ਜੀ, ਦੋਨਾਂ ਨੇ ਜਾਣਾ ਸੀ ਜੀ, ਇਸ ਕਰਕੇ ਫਿਰ ਮੈਂ ਨਹੀਂ ਗਿਆ।
ਅੱਛਾ ਅੱਛਾ, ਦੂਜੇ ਭਰਾ ਬਾਈ ਜੀ ਹੋਰੀ ਚਲੇ ਗਏ ਫਿਰ?
ਉਹ ਚਲੇ ਗਏ ਸੀਗੇ। ਉਹ ਦੁਬਾਰਾ ਫਿਰ ਬਾਪੂ ਜੀ ਦੀ ਡੈਥ ਹੋ ਗਈ, ਫਿਰ ਮਾਤਾ ਜੀ ਦੀ ਡੈਥ ਹੋਈ ਜਦੋਂ, ਫਿਰ ਉਹ ਵਾਪਸ ਆ ਗਏ।
ਅੱਛਾ ਅੱਛਾ, ਮੇਰੇ ਖਿਆਲ 'ਚ 1 ਮਹੀਨੇ ਦੇ ਫਰਕ ਨਾਲ ਹੀ ਸ਼ਾਇਦ ਉਹ ਹੋ ਗਈ ਸੀ ਡੈਥ ਹੈ ਨਾ ਬਾਪੂ ਦੀ?
ਹਾਂ, ਨਹੀਂ, ਬਾਪੂ ਦੀ ਤੇ ਮਾਤਾ ਦੀ 8 ਮਹੀਨੇ ਬਾਅਦ ਹੋਈ ਹੈ ਜੀ।
8 ਮਹੀਨੇ ਬਾਅਦ, ਵੀਡੀਓ ਪਾਉਣ ਤੋਂ ਮਹੀਨਾ ਬਾਅਦ ਚ ਬਾਪੂ ਦੀ
ਹਾਂ, ਬਾਪੂ ਜੀ ਤਾਂ 15 ਦਿਨ ਬਾਅਦ ਹੀ ਡੈਥ ਹੋ ਗਈ ਬਾਪੂ।
15 ਦਿਨਾਂ ਬਾਅਦ ਉਹਨਾਂ ਦੀ ਡੈਥ ਹੋਈ।
ਹਾਂਜੀ, ਫਿਰ ਮੈਂ ਤਾਂ ਕੈਂਸਲ ਕਰਤਾ ਸੀ ਉਦੋਂ।
ਅੱਛਾ, ਹੁਣ ਫਿਰ ਜਾ ਰਹੇ ਹੋ?
ਹਾਂਜੀ
ਠੀਕ ਹੈ। ਅੱਛਾ, ਅੱਜ ਬਾਈ ਜਿਹੜੇ ਪਸ਼ੂ ਵਿਕਾਊ ਕੀਤੇ ਆਪਾਂ, ਇਹਨਾਂ ਦੇ ਵਿੱਚ ਪਹਿਲੇ ਨੰਬਰ ਤੇ ਗਾਂ ਤੁਹਾਡੀ ਬੈਕ ਸਾਈਡ ਤੇ ਖੜੀ ਹੈ।
ਹਾਂਜੀ ਹਾਂਜੀ, ਇਹ ਵਹਿੜ ਆ ਜੀ, ਖੀਰੀ ਆ ਜੀ, ਪਹਿਲਣ।
ਅੱਛਾ, ਪਹਿਲਣ ਹੈ। ਕਦੋਂ ਸੂਈ ਇਹ?
ਇਹਨੂੰ ਸੂਈ ਨੂੰ ਹੋ ਗਏ ਜੀ 15 ਕੁ ਦਿਨ।
ਹੁਣ ਦੁੱਧ ਕਿੰਨਾ ਹੋਊਗਾ?
ਹੁਣ ਦੁੱਧ ਇਹਦੇ ਥੱਲੇ ਕੋਈ ਹੋਊਗਾ 11 ਕਿਲੋ ਡੰਗ ਦਾ ਜੀ, 11-12 ਕਿਲੋ।
ਯਾਨੀ 20 ਤੋਂ ਬਾਹਰ ਇਸ ਟਾਈਮ।
ਹਾਂਜੀ, 22 ਤੇ 22-24 ਕਹਿ ਲਓ।
ਠੀਕ ਹੈ। ਬੱਚਾ ਇਹਦੇ ਨਾਲ ਕੀ ਹੈ ਬਾਈ?
ਇਹਦੇ ਨਾਲ ਵੱਛੀ ਆ ਜੀ, ਜਰਸੀ ਨਸਲ ਦੀ।
ਠੀਕ ਹੈ, ਓਕੇ, ਠੀਕ ਹੈ।
ਇਹ ਸਟਰਾ ਵੀ ਇਹਦੇ ਕੋਲ ਹੋਣਾ, ਦੱਸ
ਸੋ ਦੋਸਤੋ ਵੱਛੀ ਤੁਹਾਨੂੰ ਦਿਖਾ ਵੀ ਦੂੰ ਬਾਈ, ਤੋਰ ਦਿਓ ਮਾੜਾ।
ਲਿਆ ਬੱਚੀ ਵੈੜ ਤੋਂ।
ਤੇ ਪਹਿਲਾ ਸੂਆ ਵੈੜ ਸੂਈ ਹੈ, ਅਸੀਂ ਇੱਕ ਗੱਲ ਇੱਥੇ ਤੁਹਾਨੂੰ ਦੱਸ ਦਿੰਦੇ ਹਾਂ ਦੋਸਤੋ, ਵੀਡੀਓ ਅਸੀਂ ਥੋੜਾ ਲੇਟ ਬਣਾ ਰਹੇ ਹਾਂ, ਜਾਣੀ ਟਾਈਮ ਦਿਨ ਚੜ੍ਹਦੇ ਦਾ, ਪਰ ਚੁਆਈ ਤੋਂ ਇਹ ਪਸ਼ੂ ਰਾਤ ਲੇਟ ਚੋਏ ਸੀ, ਉਹਦੇ ਕਰਕੇ ਰੋਕੇ ਵੀ ਹੀ ਆ ਹੁਣ।
ਸਟਰਾ ਕਰ ਕਿਹੜੀ।
ਸੋ ਦੇਖੋ ਇਸ ਵੈੜ ਨੂੰ ਦੋਸਤੋ, ਥੋੜਾ ਕ੍ਰਾਸ ਬਰੀਡ ਵੈੜ ਹੈ, ਹਵਾਨਾ ਕਾਫੀ ਚੌੜਾ ਦਿਸਦਾ ਹੈ। ਚੁਆਈ ਤੋਂ ਤੁਹਾਨੂੰ ਦੱਸ ਹੀ ਦਿੱਤਾ ਵੀ ਥੋੜਾ ਅਸੀਂ ਲੇਟ ਵੀਡੀਓ ਬਣਾ ਰਹੇ ਹਾਂ, ਹਜੇ ਮਿਲਕਿੰਗ ਹੋਣ ਵਾਲੀ ਹੈ। ਚੰਗਾ ਢਾਂਚਾ ਹੈ, ਹੱਥੀਂ ਚੁਆਈ ਵਾਲਾ ਥਣ, ਵੱਛੀ ਨੂੰ ਇਹਨੇ ਜਨਮ ਦਿੱਤਾ ਹੈ, ਵੱਛੀ ਅੰਦਰ ਖੜੀ ਹੈ, ਮੈਂ ਦਿਖਾ ਦੂੰਗਾ।
ਅੰਦਰ ਹੀ ਬੰਦੇ, ਅੰਦਰ ਹੀ ਬੰਦੇ।
ਸੋ ਇਹ ਤੁਸੀਂ ਪਹਿਲੇ ਨੰਬਰ ਤੇ ਵੈੜ ਦੇਖੋ ਦੋਸਤੋ, ਕਾਫੀ ਚੌੜਾ ਹਵਾਨਾ, ਅੱਗੋਂ ਅਗਾੜੀ ਕਾਫੀ ਚੰਗੀ ਹੈ। ਬਾਕੀ ਜਿਹੜਾ ਇਹਦਾ ਬੱਚਾ ਉਹ ਵੀ ਹੁਣ ਆਪਾਂ ਦੇਖ ਲੈਣਾ। ਉਰਲੇ ਪਾਸੇ ਵਾਲੀ ਵੱਛੀ ਹੈ ਬਾਈ?
ਹਾਂਜੀ, ਔਰਲੀ ਵੱਛੀ ਹੈ ਜੀ।
ਠੀਕ ਹੈ, ਇਹ ਵੱਛੀ ਦੋਸਤੋ ਉਰਲੇ ਪਾਸੇ ਜਿਹੜੀ ਖੜੀ ਹੈ ਇਹਦੀ ਹੈ, ਤੇ ਦੂਜਾ ਬੱਚਾ ਵੱਛਾ ਹੈ, ਉਹ ਗਾਂ ਤਾਜੀ ਸੂਈ ਵੀ, ਉਹਦੇ ਬਾਰੇ ਵੀ ਆਪਾਂ ਡਿਟੇਲ ਬਾਈ ਜੀ ਉਹਨਾਂ ਤੋਂ ਪੁੱਛਾਂਗੇ ਤੇ ਫਿਰ ਉਹ ਵੀ ਤੁਹਾਨੂੰ ਤੋਰ ਕੇ ਦਿਖਾ ਦਿਆਂਗੇ। ਸੋ ਪਹਿਲੇ ਨੰਬਰ ਤੇ ਵੈੜ ਦੇਖੋ, ਹਵਾਨਾ ਜ਼ਿਆਦਾ ਅਗਲੇ ਪਾਸੋਂ ਵੱਧ ਭਰਦੀ ਹੈ। ਤੋ ਇਹ ਗਾਂ ਵੈੜ, ਇਹ ਤੋਂ ਇਲਾਵਾ ਇੱਕ ਗਾਂ ਬਾਈ, ਇਹ ਗਾਂ ਜਿਹੜੀ 2 ਨੰਬਰ ਤੇ ਹੈ,
ਆ ਵੀ ਖੋਲ ਦੇ। ਹਾਂਜੀ, ਇਹ ਦੂਜਾ ਸੂਆ ਜੀ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ 4 ਦਿਨ ਹੋਏ ਜੀ।
ਹੁਣ ਦੁੱਧ ਇਹਦੇ ਥੱਲੇ ਅੰਦਾਜ਼ਾ?
ਦੁੱਧ ਹੁਣ ਹੋਊਗਾ ਜੀ 12 ਕਿਲੋ ਡੰਗ ਦਾ ਹੋਊਗਾ।
ਠੀਕ ਹੈ, ਰੇਟ ਆਪਾਂ ਇਹਨਾਂ ਦੇ ਦੱਸਾਂਗੇ ਜਾਂ ਫੋਨ ਤੇ ਰਹਿਣਗੇ?
ਹਾਂਜੀ, ਇਹ ਫੋਨ ਤੇ ਦੱਸ ਦਿਆਂਗੇ ਬਾਈ ਜੀ।
ਠੀਕ ਹੈ। ਸੋ ਦੋਸਤੋ 12 ਕਿਲੋ ਡੰਗ ਦਾ, ਮਤਲਬ 20 ਤੋਂ ਬਾਹਰ ਇਹਦੇ ਥੱਲੇ ਵੀ ਹੈਗਾ ਦੁੱਧ।
24 ਕਿਲੋ। ਪਰੇ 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 ਨੂੰ ਪੱਥਰ ਲੰਮਾ।
ਤਾਜੀ ਸੂਈ ਵੀ ਹੈ, ਇਹ ਦੂਜਾ ਸੂਆ ਹੈ, ਇਹਦੇ ਬੱਚੇ ਨੂੰ ਜਨਮ ਦਿੱਤਾ।
ਹਾਂਜੀ,
ਲਿਆਓ ਵੀਰੇ ਵਾਪਸ। ਸੋ ਇਹ ਗਾਂ ਵੀ ਫੋਰ ਸੇਲ ਹੈ।
ਇਹ 23-24, ਪਹਿਲਾਂ ਉੱਧਰ ਬੰਨੇ ਬੰਨੇ 23-24 ਕਿਲੋ ਇਹਨੇ ਪਹਿਲਾਂ ਨੇ ਦਿੱਤਾ ਜੀ।
ਬਾਕੀ ਠੀਕ ਹੈ,
ਐਨਕੀ ਤਾਂ ਹੋ ਸਕਦਾ 28-30 ਕਿਲੋ ਵੀ ਦੇ ਦੇਵੇ, ਪਰ ਇਸ ਟਾਈਮ ਇੰਨਾ ਕੀ ਹੈ।
ਠੀਕ ਹੈ, ਠੀਕ ਹੈ ਬਾਈ।
ਅਸੀਂ ਤਾਂ 4 ਦਿਨਾਂ ਦੀ ਸੂਈ ਹੈ ਜੀ।
ਅੱਛਾ ਬਾਈ, ਜਿਹੜੀ ਇਹਦੇ ਨਾਲ ਇੱਕ ਗਾਂ ਹੋਰ ਖੜੀ ਹੈ,
ਹਾਂਜੀ, ਇਹ 8 ਮਹੀਨੇ ਦੀ ਗੱਭ ਹੈ, ਮਹੀਨਾ ਇੱਕ ਰਹਿੰਦਾ ਜੀ ਸੂਣ ਚ ਇਹਦੇ।
ਇੱਕ ਮਹੀਨਾ ਰਹਿੰਦਾ।
ਹਾਂਜੀ
ਠੀਕ ਹੈ, ਸੋ ਇਹ ਵੀ ਦੱਸੋ ਵੇਚਦੇ ਨਹੀਂ?
ਹਾਂਜੀ, ਹਾਂ, ਇਹ ਵੀ ਵੇਚ ਦਿਆਂਗੇ ਜੀ।
ਵੇਚਦੇ ਆ ਕਿ ਬਾਈ ਇਹ ਵੀ ਫਿਰ?
ਇਹ ਦੂਜੇ ਸੂਏ ਇਹ ਸੂੰਦੀ ਆ।
ਠੀਕ ਹੈ,
ਪਹਿਲਾਂ ਨੇ ਇਹਨੇ ਦਿੱਤਾ 22-23 ਕਿਲੋ ਜੀ।
ਠੀਕ ਹੈ। ਸੋ ਦੋਸਤੋ ਜਰਸੀ ਕ੍ਰਾਸ ਹੈ ਇਹ, ਤੁਸੀਂ ਇੱਥੇ ਖੜੀ ਦੇਖ ਲਓ ਕਿਉਂਕਿ ਬਹੁਤੇ ਪਸ਼ੂ ਆਪਾਂ ਤੋਰਦੇ ਨਹੀਂਗੇ। ਇਹਦਾ ਹਵਾਨਾ ਕਿਉਂਕਿ ਹਜੇ ਇਹਨੇ ਬਣਾਉਣਾ ਸ਼ੁਰੂ ਕਰਨਾ ਹੈ, ਇੱਕ ਮਹੀਨਾ ਬਾਕੀ ਹੈ। ਢਾਂਚਾ ਇਹਦਾ ਦੇਖ ਲਓ ਤੁਸੀਂ, ਇਦਾਂ ਦਾ ਰੁੱਖ ਹੈ, ਬਾਕੀ ਪਾਸ ਆ ਕੇ ਕਰ ਲੈਣੀ ਹੈ। ਇੱਕ ਝੋਟੀ ਬੜੀ ਚੰਗੀ, ਕਿੰਨਵਾਂ ਸੂਆ ਝੋਟੀ ਬਈ ਇਹ?
ਆ ਝੋਟੀ ਖੋਲ ਦੇ। ਝੋਟੀ ਦੂਜੇ ਸੂਏ ਜੀ।
ਕਿੰਨਾ ਚਿਰ ਲਊ ਸੂਣ ਚ?
ਸੂਣ ਦੇ ਤਾਂ ਬਸ ਜੀ ਹਫ਼ਤੇ 'ਚ ਸੂਪੂਗੀ ਜੀ।
ਇੱਕ ਹਫ਼ਤੇ ਚ ਸੂਪੂਗੀ।
ਹਾਂਜੀ, ਪਹਿਲੇ ਸੂਏ 15 ਕਿਲੋ ਦਿੱਤਾ ਜੀ।
ਦੁੱਧ ਪਹਿਲੇ ਸੂਏ ਬਾਈ ਇਹਨੇ? ਠੀਕ ਹੈ, ਤੋਰ ਦਿਓ ਵੀਰੇ ਨੂੰ। ਸੋ ਦੋਸਤੋ ਪਹਿਲਾਂ ਨੇ ਦੁੱਧ ਬਾਈ ਕਹਿੰਦੇ ਵੀ 15 ਕਿਲੋ ਦਿੱਤਾ ਹੈ, ਸੂਆ ਦੂਜਾ ਹੈ, ਇੱਕ ਹਫ਼ਤੇ ਵਿੱਚ ਦੀ ਇਹ ਬੱਚੇ ਨੂੰ ਜਨਮ ਦੇ ਦੂਗੀ। ਫੁੱਲ ਸੰਭੀ ਹੋਈ ਹੈ, ਪੂਰੀ ਵਧੀਆ ਰਾਜੀ ਬਾਈ ਨੇ ਕੀਤੀ ਹੋਈ ਹੈ, ਕੱਦ ਕਾਠ ਚੰਗਾ।
ਮਾਂ ਨੇ 22-23 ਕਿਲੋ ਦਿੱਤਾ ਜੀ ਇਹਦੀ ਨੇ।
ਠੀਕ ਹੈ, ਅੱਛਾ ਮਾਂ ਦਾ ਦੁੱਧ 22-23 ਕਿਲੋ। ਹਜੇ ਹਵਾਨਾ ਜਿਹੜਾ ਉਹ ਜਿੰਨਾ ਰੁੱਖ ਉਹ ਤੁਸੀਂ ਹੁਣ ਵੀਡੀਓ 'ਚ ਦੇਖ ਲਓ।
ਸਿੱਧਾ ਲੰਮਾ ਤੋਰ ਪੁੱਤ, ਲੰਮਾ
ਲੈ ਚਲੋ ਵੀਰੇ ਅੱਗੇ ਨੂੰ, ਹਾਂ ਅੱਗੋਂ ਮੋੜ ਲਾਂਗੇ।
ਅੱਗੇ ਲਿਜਾਇਆ ਕਰ, ਲੰਮਾ ਤੋਰਿਆ ਕਰ।
ਸੋ ਦੇਖੋ ਇਹਦਾ ਢਾਂਚਾ, ਲਿਆਓ ਵੀਰੇ, ਘੁਮਾ ਲਓ। ਸੋ ਇਹ ਝੋਟੀ ਵੀ ਫੋਰ ਸੇਲ ਆ ਦੋਸਤੋ, ਜੇ ਪਸੰਦ ਆਵੇ ਤਾਂ ਕੰਟੈਕਟ ਕਰ ਲਿਓ ਤੁਸੀਂ।
ਵੇਖੀ ਵੇਖੀ, ਭੱਜ ਭੱਜ।
ਆ ਬਾਈ, ਜਿਹੜੀਆਂ ਇਹ ਝੋਟੀਆਂ ਹੈ, ਇਹਨਾਂ ਚੋਂ ਗੱਭਣ ਹੈ ਕੋਈ?
ਹਾਂਜੀ, ਹਾਂਜੀ, ਆਹ ਵੀ ਗੱਭਣ ਆ ਤੇ ਉਹ ਵੀ ਗੱਭਣ ਆ ਜੀ।
ਇਹ ਦੋਨੇ ਗੱਭਣ ਹੈ, ਚੈੱਕ ਪਾਸ ਹੈ?
ਆਹ ਚੈੱਕ ਕਰਾਉਣੀ ਆ ਜੀ।
ਇਹ ਚੈੱਕ ਕਰਾਉਣੀ ਹੈ।
ਵੈਸੇ 2.5 ਮਹੀਨਿਆਂ ਦੀ ਹੋ ਗਈ ਹੈ, ਚੈੱਕ ਹੋ ਜੂਗੀ ਹੁਣ।
ਠੀਕ ਹੈ, ਚੈੱਕ ਹੋ ਜੂਗੀ। ਜਿਹੜੀ ਦੂਜੀ ਝੋਟੀ ਨਾਲ ਇਹਦੇ ਖੜੀ?
ਹਾਂ, ਉਹ 6.5 ਮਹੀਨਿਆਂ ਦੀ ਗੱਭ ਆ ਜੀ, ਉਹ ਚੈੱਕ ਪਾਸ ਆ।
ਓਕੇ, ਸੋ ਦੋਸਤੋ ਇਹ ਮੈਂ ਐਵੇਂ ਤੁਹਾਨੂੰ ਦਿਖਾ ਦਿੰਦਾ।
ਹੈਂ,
ਸੋ ਇੱਕ ਵਾਰ ਤੁਸੀਂ ਐਵੇਂ ਇਹਨਾਂ ਨੂੰ ਦੇਖੋ। ਇਹ ਢਾਈ, ਅੱਛਾ, ਇਹਦੇ ਦੋ ਥਣੀ ਹੈ ਜਮਾਂਦਰੂ।
ਇਹ ਦੋ ਥਣੀ ਆ ਜੀ। ਹਾਂਜੀ, ਕੁਦਰਤੀ। ਹਾਂ, ਪਹਿਲਾਂ ਜਮਾਂਦਰੂ।
ਠੀਕ ਹੈ। ਸੋ ਦੋ ਥਣੀ ਝੋਟੀ, 2.5 ਮਹੀਨਿਆਂ ਦੀ ਗੱਭਣ, ਇਹਦੇ ਨਾਲ ਝੋਟੀ 6.5 ਮਹੀਨਿਆਂ ਦੀ ਗੱਭਣ। ਢਾਂਚਾ ਦੇਖ ਲਓ ਤੁਸੀਂ ਇਹਦਾ। ਇੱਕ ਕੱਟੀ ਹੋਰ ਖੜੀ ਹੈ ਨਾਲ, ਕੁਛ ਝੋਟੀਆਂ ਹੋਰ
ਇਹ ਉਹਦੀ ਭੈਣ ਹੀ ਆ ਜੀ ਪਰਲੀ, ਜਿਹੜੀ ਵਿਖਾ ਕੇ ਹਟੇ ਤੁਸੀਂ ਗੱਭਣ।
ਹੈ। ਜਿਹੜੀ 2 ਨੰਬਰ ਤੇ ਝੋਟੀ ਹੈ 6.5 ਮਹੀਨਿਆਂ ਵਾਲੀ ਗੱਭਣ।
ਹਾਂ, 6.5 ਮਹੀਨਿਆਂ ਦੀ, ਇਹ ਦੋਨੇ ਭੈਣਾਂ ਹੀ ਉਹ।
ਠੀਕ ਹੈ ਬਾਈ।
ਹਾਂ,
ਤੇ ਇਧਰਲੀਆਂ ਝੋਟੀਆਂ ਇਹ ਹਜੇ ਗੱਭਣ ਨਹੀਂ ਹੋਈਆਂ।
ਇਹ ਨਹੀਂ ਗੱਭਣ ਹੋਈਆਂ ਜੀ।
ਠੀਕ ਹੈ। ਸੋ ਦੋਸਤੋ ਇਹ ਸਾਰੇ ਪਸ਼ੂ ਤੇ ਤੋਂ ਇਲਾਵਾ ਇੱਕ ਮਸ਼ੀਨ ਤੁਹਾਨੂੰ ਦਿਖਾ ਦਈਏ, ਫੋਰ ਸੇਲ ਹੈ, ਵਿਕਰੀ ਵਾਸਤੇ ਹੈ। ਸੋ ਇਹ ਦੋਸਤੋ ਪਲਾਂਟਰ ਹੈ ਜਿਹੜਾ ਬਾਈ ਜੀ ਹੋਰਾਂ ਨੇ ਵੇਚਣਾ ਹੈ। ਇਹਦੀ ਆਪਾਂ ਡਿਟੇਲ ਥੋੜੀ ਪੁੱਛ ਲੈਂਦੇ ਹਾਂ। ਬਾਈ ਜੀ, ਇਹ ਕਿਹੜਾ ਮਾਡਲ ਹੈ ਇਹ ਪਲਾਂਟਰ?
ਇਹ ਦੋ ਸੀਜ਼ਨ ਚੱਲਿਆ ਜੀ ਅੱਗੇ।
ਮਤਲਬ 23 ਹੋ ਸਕਦਾ।
23 23, ਹਾਂਜੀ।
ਠੀਕ ਹੈ। ਇਹਦਾ ਰੇਟ ਕੀ ਰੱਖਦੇ ਹੋ?
ਇਹਦਾ ਫੋਨ ਤੇ ਕਰ ਲਾਂਗੇ ਰੇਟ।
ਇਹਦਾ ਫੋਨ ਤੇ ਹੋ ਜੂ।
ਹਾਂਜੀ, ਹਾਂ,
ਓਕੇ। ਸੋ ਦੋਸਤੋ ਇਹ ਪਲਾਂਟਰ ਕੰਪਨੀ ਉਹੀ ਹੈ ਦੋਸਤੋ ਜਿਹਦੀ ਮੇਰੇ ਖਿਆਲ ਚ ਇਸ ਟਾਈਮ ਪੂਰਾ ਟ੍ਰੈਂਡ ਹੈ ਇਸ ਦਾ।
ਮਾਸ਼ੀਓ।
ਤੇ ਇਹ ਵੈਕਿਊਮ ਵਾਲਾ ਪਲਾਂਟਰ ਹੈ, ਜੇ ਕੋਈ ਵੀਰ ਸੀਜ਼ਨ ਲਾਉਣਾ ਚਾਹੁੰਦਾ। ਚਾਲੂ ਹਾਲਤ 'ਚ ਹੈ, ਇਹ ਤੋਂ ਪਤਾ ਲੱਗਦਾ ਬਾਈ ਜੀ ਹੋਰੀ ਬਿਜਾਈ ਕਰਕੇ ਆਏ ਆ ਇਹਦੇ ਨਾਲ।
ਹਾਂ, ਹੁਣੇ ਵੀ।
ਸੋ ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਰੇਟ ਇਹਦਾ ਵੀ ਫੋਨ ਤੇ ਹੀ ਹੈ। ਹੁਣੇ ਹੀ ਆਏ ਆ ਬੀਜ ਕੇ, ਟਰੈਕਟਰ ਮਗਰ ਪਾਇਆ ਖੜਾ, ਉਸੇ ਤਰ੍ਹਾਂ ਹੀ ਤੁਹਾਨੂੰ ਦਿਖਾ ਰਹੇ ਹਾਂ। ਸੋ ਇਹ ਦੱਸੋ ਮਸ਼ੀਨਰੀ ਦੇ ਵਿੱਚੋਂ ਇਹ ਮਸ਼ੀਨ ਤੇ ਕੁਛ ਪਸ਼ੂ ਤੁਹਾਨੂੰ ਮੈਂ ਦਿਖਾ ਚੁੱਕਿਆ। ਸੋ ਅੱਜ ਦੀ ਵੀਡੀਓ ਦੇ ਵਿੱਚ ਫਿਲਹਾਲ ਬਾਈ ਜੀ ਹੋਰਾਂ ਨੇ ਸਾਰਾ ਕੁਝ ਵੇਚਣਾ ਹੈ। ਤੁਸੀਂ ਇਹਨਾਂ ਨਾਲ ਸੰਪਰਕ ਬਣਾ ਲਿਓ, ਨੰਬਰ ਬਾਈ ਜੀ ਹੋਰਾਂ ਦਾ ਸਕਰੀਨ ਉੱਤੇ ਚੱਲੀ ਜਾਂਦਾ, ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਧੰਨਵਾਦ।